ਹਾਏ ਦੋਸਤੋ, ਕੀ ਹਾਲ ਨੇ? ਦੋਸਤੋ, ਅੱਜ ਕੱਲ੍ਹ ਦੇ ਮਾਂ-ਬਾਪ ਨੂੰ ਇੱਕ ਬਹੁਤ ਵੱਡੀ ਸ਼ਿਕਾਇਤ ਹੁੰਦੀ ਹੈ ਕਿ ਮੇਰਾ ਬੱਚਾ ਪੜ੍ਹਦਾ ਨਹੀਂ, ਮੇਰਾ ਬੱਚਾ ਨਾਲਾਇਕ ਹੈ। ਸੋ ਬੱਚੇ ਕਦੇ ਨਾਲਾਇਕ ਨਹੀਂ ਹੁੰਦੇ। ਬੱਚਿਆਂ ਨੂੰ ਦੇਖਣਾ ਚਾਹੀਦਾ ਹੈ ਕਿ ਬੱਚੇ ਕਿਸ ਤਰਫ ਪ੍ਰੋਗਰੈਸਿਵ ਨੇ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਜੋ ਬਹੁਤ ਜ਼ਿਆਦਾ ਲਾਇਕ ਬੱਚੇ ਹੁੰਦੇ ਨੇ, ਜੋ ਫਸਟ ਆਉਂਦੇ ਨੇ, ਮੈਰਿਟ ਲਿਸਟ ਵਿੱਚ ਟੌਪ ਕਰਦੇ ਨੇ, ਉਹ ਬੱਚੇ ਵੱਧ ਤੋਂ ਵੱਧ ਕੀ ਹੈ, ਲੱਖ ਦੋ ਲੱਖ ਦੀ ਨੌਕਰੀ ਕਰ ਲੈਣਗੇ, ਇਸ ਤੋਂ ਵੱਡੀ ਨੌਕਰੀ ਨਹੀਂ ਹੈ। ਪੰਜ ਲੱਖ ਦੀ ਨੌਕਰੀ ਕਰ ਲੈਣਗੇ, ਬਹੁਤ ਵੱਡਾ ਕਿਸੇ ਕੋਲੋਂ ਲੱਕੀਲੀ ਪੈਕੇਜ ਮਿਲ ਜਾਏ ਤਾਂ। ਉਹ ਨੌਕਰੀ ਵੀ ਉਹਨਾਂ ਕੋਲ ਕਰਨਗੇ ਜਿਹੜੇ ਨਾਲਾਇਕ ਬੱਚੇ ਹੁੰਦੇ ਨੇ, ਜਿਹੜੇ ਪ੍ਰੋਗਰੈਸਿਵ ਹੁੰਦੇ ਨੇ, ਉਹ ਨਲਾਇਕ ਬੱਚਿਆਂ ਕੋਲ ਜਾ ਕੇ ਨੌਕਰੀ ਕਰਦੇ ਆ। ਸੋ ਅਸੀਂ ਬੱਚਿਆਂ ਨੂੰ ਦੇਖਣਾ ਚਾਹੀਦਾ ਹੈ ਕਿ ਬੱਚੇ ਸਾਡੇ ਪ੍ਰੋਗਰੈਸਿਵ ਹੈਗੇ ਕਿ ਨਹੀਂ। ਪੜ੍ਹਾਈ ਤੁਸੀਂ ਮੈਥਸ ਪੜ੍ਹਿਆ, ਮੈਥਸ ਵਿੱਚ ਤੁਸੀਂ ਟ੍ਰਿਗਨੋਮੈਟਰੀ 'ਚ ਸਾਈਨ ਥੀਟਾ, ਕਾਸ ਥੀਟਾ, ਇਹ ਉਹ ਪੜ੍ਹਿਆ, ਤੁਹਾਡੇ ਕੰਮ ਆਈ ਹੈ? ਤੁਸੀਂ ਸੋਸ਼ਲ ਸਟੱਡੀ ਪੜ੍ਹੀ, ਸੋਸ਼ਲ ਸਟੱਡੀ ਦੇ ਵਿੱਚ ਕੀ ਕੰਮ ਆਇਆ? ਕੋਈ ਐਸਾ ਹਿਸਟਰੀ ਪੜ੍ਹੀ, ਅੱਜ ਤੁਸੀਂ ਅਕਬਰ ਪੈਦਾ ਹੋਇਆ, ਔਰੰਗਜ਼ੇਬ ਪੈਦਾ ਹੋਇਆ, ਤੁਹਾਡੇ ਜ਼ਿੰਦਗੀ 'ਚ ਕੰਮ ਆਉਂਦੀਆਂ ਇਹ ਚੀਜ਼ਾਂ? ਇਹ ਚੀਜ਼ਾਂ ਕੰਮ ਨਹੀਂ ਆਉਂਦੀਆਂ। ਕੰਮ ਆਉਂਦਾ ਹੈ ਕਿ ਬੱਚਾ ਕਿੰਨਾ ਪ੍ਰੋਗਰੈਸਿਵ ਹੈ, ਬੱਚਾ ਕਿੰਨਾ ਐਕਟਿਵ ਹੈ, ਬੱਚੇ ਦੇ ਵਿੱਚ ਮੈਨਰਸ ਉਹ ਭਰਨੇ ਚਾਹੀਦੇ ਨੇ, ਬੱਚਿਆਂ ਨੂੰ ਸੰਸਕਾਰ ਸਿਖਾਉਣੇ ਚਾਹੀਦੇ ਨੇ, ਉਹ ਅਸਲੀ ਪੜ੍ਹਾਈ ਹੈ। ਕਿਤਾਬੀ ਕੀੜਾ ਨਾ ਬਣਾਓ ਬੱਚੇ ਨੂੰ। ਕਿਤਾਬੀ ਬਣ ਕੇ ਸਰਕਾਰੀ ਨੌਕਰੀ ਕਰ ਲੇਗਾ। ਸਰਕਾਰੀ ਨੌਕਰੀ 'ਚ ਕੀ ਹੁੰਦਾ ਹੈ? ਜਿਹੜੇ ਸਰਕਾਰੀ ਸਰਕਾਰੀ ਨੌਕਰ ਹੁੰਦੇ ਨੇ, ਉਹ ਵਿਹਲੇ ਬਹਿ ਕੇ ਤਨਖਾਹ ਲੈਂਦੇ ਨੇ ਤੇ ਕੰਮ ਕਰਨ ਦੀ ਰਿਸ਼ਵਤ ਲੈਂਦੇ ਨੇ, ਤੇ ਇਹੋ ਜਿਹੀ ਜ਼ਿੰਦਗੀ ਕਿਉਂ ਜੀਣਾ? ਸੋ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਨਾ, ਫਿਰ ਦੁਬਾਰਾ ਕਹਾਂਗਾ ਕਿ ਬੱਚੇ ਦੀ ਪ੍ਰੋਗਰੈਸਿਵ ਦੇਖੋ, ਨੇਚਰ ਦੇਖੋ ਕਿ ਬੱਚਾ ਕਿਸ ਤਰ੍ਹਾਂ ਮੂਵ ਕਰ ਰਿਹਾ, ਬੱਚਾ ਐਕਟਿਵ ਹੈ ਕਿ ਨਹੀਂ, ਬੱਚੇ ਸੰਸਕਾਰ ਹੈ ਕਿ ਨਹੀਂ। ਇਹ ਨਾ ਸਿਖਾਓ ਕਿ ਕਿਤਾਬੀ ਕੀੜਾ ਬਣੋ, ਪੜ੍ਹ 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 ਪੜ੍ਹ। ਤੁਸੀਂ ਉਹਨੂੰ ਪੜ੍ਹ ਪੜ੍ਹ ਨਹੀਂ ਕਹਿ ਰਹੇ, ਉਹਨੂੰ ਮਰ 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 ਕਹਿ ਰਹੇ ਹੋ। ਸੋ ਪੜ੍ਹਾਈ ਜ਼ਰੂਰ ਚਾਹੀਦੀ ਹੈ, ਇਹ ਨਹੀਂ ਮੈਂ ਕਹਿੰਦਾ ਪੜ੍ਹਾਈ ਨਹੀਂ ਚਾਹੀਦੀ, ਪਰ ਬੱਚੇ ਦੀ ਸਭ ਤੋਂ ਪਹਿਲਾਂ ਨੇਚਰ ਦੇਖੋ ਕਿ ਬੱਚਾ ਕਿਸ ਤਰਫ ਜਾਣਾ ਚਾਹੁੰਦਾ ਹੈ, ਫਿਰ ਉਸ ਨੂੰ ਪ੍ਰੈਸ਼ਰਾਈਜ਼ ਕਰੋ। ਬੱਚਾ ਜੇ ਪਹਿਲਾਂ ਹੀ ਠੀਕ ਰਾਹ ਤੇ ਜਾ ਰਿਹਾ, ਉਹਨੂੰ ਟੋਕੋ ਰੋਕੋ ਨਾ। ਬਸ ਇੰਨਾ ਕੁਝ ਕਹਿੰਦਾ ਹੋਇਆ ਆਪ ਤੋਂ ਇਜਾਜ਼ਤ ਲੈਣਾ। ਜੇ ਇਹੋ ਜਿਹੀ ਰੀਲ ਦੇਖਣਾ ਚਾਹੁੰਦੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਫਾਲੋ ਕਰੋ, ਕਮੈਂਟ ਜ਼ਰੂਰ ਕਰੋ। ਤੁਹਾਡੇ ਕਮੈਂਟਾਂ ਨਾਲ ਸਾਡੇ ਹੌਸਲੇ ਬਹੁਤ ਬੁਲੰਦ ਹੁੰਦੇ। ਸਤਿ ਸ਼੍ਰੀ ਅਕਾਲ ਜੀ।